ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਤੁਹਾਡਾ ਸਵਾਗਤ ਹੈ ਜੀ ਸਾਡੀ ਇੱਕ ਹੋਰ ਨਵੀਂ ਵੀਡੀਓ ਤੇ। ਤੇ ਜੀ ਅੱਜ ਹੈਗਾ ਸੰਡੇ ਤੇ ਬਾਹਰ ਤਾਂ ਧੁੱਪਾਂ ਵਗੈਰਾ ਨਿਕਲ ਆਈ ਆ ਤੇ ਆਪਾਂ ਲੱਗੇ ਸੀਗੇ ਰੋਟੀ ਬਣਾਉਣ। ਪਹਿਲਾਂ ਮੈਂ ਲੱਗੀ ਹਟੀਆਂ ਕਰਕੇ
ਹੈਲੋ ਗਾਇਸ।
ਆਪਣੇ ਕੰਬਲ ਤੇ ਗਲਾਫ ਚੜਾ ਕੇ ਹਟੀ ਹਾਂ ਤੇ ਆਪਣਾ ਨਾਲ ਵੀ ਨਵੀ ਦੇ ਪਾਪਾ ਦੇ ਕੱਪੜੇ ਕੱਢ ਕੇ ਹਟੀ ਸੀ, ਉਹਨਾਂ ਨੇ ਜਾਣਾ ਕੰਮ ਤੇ ਤੇ ਦੂਰ ਜਾਣਾ ਆ।
ਮੰਮਾ, ਆਲੂ ਕਿੱਥੇ ਪਏ ਨੇ? ਪਰੇ ਹੋ।
ਤੇ ਇਹਨੂੰ ਆਪਾਂ ਦਿੱਤੀ ਹੈ ਡਿਊਟੀ ਸਾਂਭੀ ਆ, ਇਹ ਪਾਉਣ ਲੱਗੀ ਹੋਈ ਆਪਣੇ ਆਲੂ ਪਿਆਜ਼। ਟੋਕਰੀ ਦੇ ਵਿੱਚ ਲਿਆਂਦੇ ਪਏ ਸੀਗੇ, ਮੈਂ ਕਿਹਾ ਚੱਲ ਟੋਕਰੀ ਦੇ ਵਿੱਚ ਪਾ ਦੇ। ਆਪਾਂ ਨੇ ਗਲਾਫ ਚੜ੍ਹਾਤਾ ਕੰਬਲ ਤੇ, ਬਾਕੀ ਪੈਕਿੰਗ ਹਜੇ ਕਰਨੀ ਹੈ ਨਵੀ ਦੇ ਪਾਪਾ ਦੀ। ਤੇ ਇਹ ਲੱਗੀ ਹੋਈ ਆ ਟੋਕਰੀ ਦੇ ਵਿੱਚ ਆਲੂ ਪਿਆਜ਼ ਪਾਉਣ।
ਆ
ਉਹ ਤੋਤੇ ਬੋਲਦੇ।
ਤੇ ਆਪਾਂ ਨੇ ਪਤੰਗ ਲਿਆਉਣੇ ਆ ਦੋ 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 ਪਤੰਗ ਲਿਆਵਾਂਗੇ ਦੋ ਹਜ਼ਾਰ ਛੱਬੀ ਵਾਲੇ।
ਕਿਉਂ?
ਤਰੋਕੇ ਦੇ ਮਿਲਦੇ।
ਵਿਹੜਾ ਆਪਾਂ ਸੁੰਬਰਤਾ ਸੀ ਸਵੇਰੇ ਕਿਉਂਕਿ ਹਵਾ ਚੱਲ ਪੈਂਦੀ ਆ। ਤੇ ਇੱਕ ਆਪਣੇ ਆਉਣਾ ਅੱਜ ਰਿਸ਼ਤੇਦਾਰ ਤੇ ਨਵੀ ਦੇ ਪਾਪਾ ਨੇ ਜਾਣਾ ਕੰਮ ਕਰਤੇ। ਤੇ ਚਲੋ ਬਾਕੀ ਕੰਮ ਨਿਬੇੜ ਲਈਏ, ਮਿਲਦੇ ਹਾਂ ਤੁਹਾਨੂੰ ਆਪਾਂ ਤੇ ਵੀਡੀਓ ਦੇ ਨਾਲ ਬਣੇ ਰਹੋ।
ਆਲੂ ਪਿਆਜ਼।
ਵੋਟਾਂ ਨੇ ਫਿਰਦੇ। ਆਪਾਂ ਲੱਗੇ ਰੋਟੀ ਬਣਾਉਣ ਤੇ ਉੱਧਰ ਫਿਰਦੇ ਨੇ ਵੋਟਾਂ ਵਾਲੇ। ਲਓ ਜੀ, ਪੈਕਿੰਗ ਆਪਾਂ ਨੇ ਕਰਤੀ ਸਾਰੀ, ਆਪਾਂ ਤੋਂ ਵੀਡੀਓ ਨਹੀਂ ਬਣਾ ਹੋਈ। ਤੇ ਸਮਾਨ ਸਾਰਾ ਪਹਿਲਾਂ ਕੱਪੜੇ ਪ੍ਰੈਸ ਪ੍ਰੂਸ ਕੀਤੇ ਤੇ ਪੈਕਿੰਗ ਕੀਤੀ, ਵਿੱਚ ਜਾ ਕੇ ਸੀ ਆਪਣੇ ਪ੍ਰਾਹੁਣੇ, ਉਹਦੇ ਕਰਕੇ ਜਿਹੜਾ ਕੰਮ ਇੱਕੋ ਲਗਤ ਹੋ ਗਿਆ ਸਾਰਾ। ਤੇ ਨਵੀ ਦੇ ਪਾਪਾ ਦੀ ਜਾਣ ਦੀ ਹੁਣ ਤਿਆਰੀ ਆ, ਬਸ ਨਾਲ ਦੇ ਆ ਜਾਣ ਫਿਰ ਜਾਣਗੇ। ਉਹ ਲੱਗੇ ਹੋਏ ਨੇ ਬਾਹਰ ਬੱਚਿਆਂ ਨਾਲ ਪਤੰਗ ਚੜਾਉਣ ਲੱਗੇ ਹੋਏ ਨੇ, ਬੱਚੇ ਨਾਲ ਆਪ ਵੀ ਲੱਗੇ ਹੋਏ ਨੇ। ਉਹ ਫਸ ਗਿਆ ਸੀਗਾ ਨਵੀ ਦਾ ਪਤੰਗ ਤੇ ਕਢਵਾਉਣ ਲੱਗੇ ਸੀਗੇ ਉਹ। ਨਾ ਪੁੱਠੇ ਕੰਮ ਨਹੀਂ ਕਰੀਦੇ ਹੁੰਦੇ। ਹੂੰ ਕੰਮ ਨੂੰ ਕਹਿ ਕੰਮ ਸਾਤੋਂ ਹੁੰਦਾ ਨਹੀਂ। ਆਹ ਕੰਮ ਬਥੇਰੇ ਹੁੰਦੇ, ਸਿੱਧਾ ਕੰਮ ਨਹੀਂ ਆਉਂਦਾ ਕੋਈ। ਗਾਹਾਂ ਨੂੰ ਹੋ, ਗਾਹਾਂ ਨੂੰ ਹਵਾ ਵੱਧ ਲੱਗਦੀ ਆ।
ਚੜ ਗਿਆ, ਛੱਡ ਦੇ ਡੋਰ, ਛੱਡ ਦੇ। ਖਿੱਚਦੀ ਕਾਹਤੀ ਆ ਡੋਰ ਨੂੰ? ਕਾਲ ਵੀਰ, ਤੂੰ ਉਹ ਗਾਹਾਂ ਨੂੰ ਹੋ ਜਾ। ਕਾਲ ਵੀਰ, ਗਾਹਾਂ ਹੋਇਆ, ਗਾਹਾਂ, ਖਾਸਾ ਗਾਹਾਂ ਹੋਇਆ। ਜਾ ਜਾ ਜਾ। ਹਾਂ, ਮਗਰ ਉਹ ਤੇ ਮਗਰਾੜਾਂ ਤੇ ਰੱਖ ਕੇ। ਕਿੰਨੇ ਆਣਾ ਮਿੱਟੀ ਕੋਲ?
ਮੈਂ ਇਹਨੂੰ ਲਿਆ ਮੈਂ ਤਾਂ ਪਾਪਾ ਨੇ।
ਹਾਂ,
ਚੇਪੀ ਕਿੱਥੇ ਆ?
ਕੀ ਹੋ ਗਿਆ?
ਮਾਂ ਫੌਜੀ ਚੱਲਿਆ।
ਚੇਪੀ ਤਾਂ ਬਾਹਰ ਹੀ ਪਈ ਆ।
ਆ ਮੈਂ ਤਿਆਰ ਖੜਾ, ਰਾਜੂ ਨੂੰ ਕਰ ਯਾਰ ਫੋਨ ਮੜਾ ਯਾਰ।
ਇਹਨੂੰ ਬੰਨ ਲਓ ਕਾਸੇ ਨਾਲ।
ਕੀਤਾ ਮੈਂ, ਤੂੰ ਕਰ ਦੇ ਮੜਾ ਯਾਰ, ਮੈਂ ਕਰ ਦਿੰਦਾ, ਮੈਂ ਤਾਂ ਤਿਆਰ ਆ, ਮੈਂ ਤਾਂ ਨਿਕਲਾਂ।
ਹੋ
ਯੂਪੀ ਯੂਪੀ ਬਿਹਾਰ।
ਨਵੀ ਡੰਡੇ ਕੱਤ ਪਈ।
ਅਸੀਂ ਵੀ ਚੱਲੀਏ ਪਿੱਛੇ ਲੜ ਕੇ। ਕਾਂਡੇ ਫੜ ਕੇ ਜਾਵਾਂਗੇ।
ਕੀ ਹੁੰਦਾ ਹੈ? ਹੈਂ,
ਮੈਂ ਚੱਲੀ, ਬਾਏ। ਆ ਰੇ ਰੇ ਮੇਰਾ ਘੋੜਾ ਆਇਆ ਆਇਆ। ਤੂੰ ਕਰੀ ਉਹਦੇ ਨਾਲ ਮੈਂ ਠੀਕ ਆ। ਪਾਪਾ ਆਪਣੇ ਆੜੀਆਂ ਨੂੰ ਫੋਨ ਕਰ ਦੇ।
ਨਾ ਵੀ ਕੱਖਾਂ ਦਾ ਨਹੀਂ ਪਾਈਦਾ ਹੁੰਦਾ ਪੁੱਤ।
ਆਇਓ।
ਆ ਕੀ ਹੁੰਦਾ ਹੈ? ਇਹ ਕੀ ਹੁੰਦਾ?
ਬਾਈ ਜੀ, ਅਸੀਂ ਤਾਂ ਚੱਲੇ ਘਰੇ, ਬਾਈ।
ਥੈਲਾ ਖੋਲਤਾ ਸੀ ਦਾਣੇ ਵਾਲਾ ਸਵੇਰੇ।
ਨਹੀਂ, ਹੁਣ ਥੱਲੇ ਥੱਲੇ ਮੇਰੇ ਨਾਲ ਦੇਖੀਏ।
ਮੂਹਰੇ ਉਹ ਕਰਕੇ ਤੇ ਮਗਰ ਚ ਹੀ ਕੱਢ ਲਓ।
ਬਾਏ। ਹਾਈ ਜੀ, ਵੀ ਚੱਲੀ। ਮੈਂ ਮੈਂ ਵੀ ਚੱਲਿਆ।
ਤੂੰ ਵੀ ਚੱਲੀ ਹੈ?
ਹਾਂ, ਮੈਂ ਵੀ ਚੱਲੀ। ਮੈਂ ਵੀ ਚੱਲਿਆ।
ਤੂੰ ਵੀ ਚੱਲਿਆ? ਜਾਓ ਜਾਓ।
ਅੱਜ ਪਰ ਵੀ ਚੱਲੀ। ਮੇਰੇ ਵੀ ਕੱਪੜੇ ਪੈਕ ਕਰ ਦੇ ਮੰਮੀ। ਹੋਰ ਹੋਰ
ਆਹ ਕੀ ਕਰ ਰਹੀ ਜਾਂਦੀ ਆ?
ਕੀ ਕਰਦੀ? ਹੋਰ ਹੋਰ ਹੈ ਨਾ ਕੀ ਮੰਮਾ, ਮੇਰੀ ਮੇਰੀ ਮੰਮਾ।
ਆ ਕੀ ਕਰਦੀ ਆ?
ਹੋਰ ਹੋਰ ਆਜਾ।
ਇਹਨੇ ਮੇਰਾ ਰੁਮਾਲ ਸਾਰਾ ਲਵੇੜ ਦੇਣਾ ਇਹਨੇ। ਲੈ, ਮੈਂ ਸਿਰ ਤੇ ਬੰਨਣਾ ਦੇ ਪੁੱਤ, ਮੈਨੂੰ ਦੇ ਦੋ, ਮੈਂ ਸਿਰ ਤੇ ਬੰਨਣਾ।
ਮੇਰਾ ਪੈਰ ਚੱਟ।